ਮਿਆਂਮਾਰ ਤੇ ਥਾਈਲੈਂਡ ਦੇ ਵਿੱਚ ਆਏ ਭੂਚਾਲ ਨੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ, ਹਾਹਾਕਾਰ ਮਚੀ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਹੁਣ ਤੱਕ 1000 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖਰੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿੱਥੇ ਹਰ ਪਾਸੇ ਤਬਾਹੀ ਦਾ ਇਹ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ। ਇਮਾਰਤਾਂ ਢਹਿ ਢੇਰੀ ਹੋ ਚੁੱਕੀਆਂ ਹੈ, ਮਲਬੇ ਦੇ ਵਿੱਚ ਹਾਲੇ ਵੀ ਕਈ ਲੋਕ ਦਬੇ ਹੋਏ ਨੇ। ਵੱਡਾ ਅੰਕੜਾ ਮੌਤਾਂ ਦਾ ਹੈ ਕਿ 1000 ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਈ ਹਾਲੇ ਮਲਬੇ 'ਚ ਦੱਬੇ ਹੋਏ ਨੇ, ਕਈ ਹਾਲੇ ਜ਼ਖਮੀ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਕਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਬਾਹੀ ਦੀਆਂ, ਹਰ ਪਾਸੇ ਖੌਫਨਾਕ ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਘਰ ਢਹਿ ਢੇਰੀ ਹੋ ਚੁੱਕੇ ਨੇ, ਜੋ ਘਰ ਨੇ ਉਹ ਨੁਕਸਾਨੇ ਗਏ ਨੇ। ਇਸ ਤੋਂ ਇਲਾਵਾ ਜੋ ਸੜਕਾਂ ਨੇ ਉਹਨਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਤਾਂ ਬੇਹੱਦ ਵੱਡਾ ਅੰਕੜਾ ਵੀ ਮੌਤਾਂ ਦਾ ਇਸ ਨੂੰ ਮੰਨਿਆ ਜਾ ਸਕਦਾ ਹੈ। 1000 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਤਾਂ ਵੱਖੋ ਵੱਖਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਜੋ ਲੋਕ ਨੇ ਜਾਨ ਬਚਾਉਣ ਦੇ ਲਈ, ਜੋ ਬੀਤੇ ਦਿਨ ਅਰਥਕੁਇਕ ਆਇਆ ਸੀ, ਜੋ ਭੂਚਾਲ ਆਇਆ ਸੀ 7.7 ਦੀ ਤੀਬਰਤਾ ਦੇ ਨਾਲ, ਉਸਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਨੁਕਸਾਨ ਪਹੁੰਚਾਇਆ, ਕਿਸ ਤਰੀਕੇ ਦੇ ਨਾਲ ਤਬਾਹੀ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਭੂਚਾਲ ਦਾ ਕੇਂਦਰ ਮਿਆਂਮਾਰ ਦਾ ਸ਼ਗਾਇਨ ਸ਼ਹਿਰ ਮੰਨਿਆ ਜਾ ਰਿਹਾ, ਜਿਸ ਨੇ 10 ਮਿੰਟਾਂ ਦੇ ਵਿੱਚ ਹੀ ਪੂਰੇ ਸ਼ਹਿਰ ਨੂੰ ਤਬਾਹ ਕਰ ਦਿੱਤਾ। ਤਾਂ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ ਭੂਚਾਲ ਇੰਨਾ ਜ਼ਬਰਦਸਤ ਸੀ ਕਿ ਕਈ ਇਮਾਰਤਾਂ ਜ਼ਮੀਨਦੋਜ਼ ਹੋ ਗਈਆਂ। ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ ਵੀ ਬਹੁ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਬਾਹਰ ਵੀ ਸਟ੍ਰੈਚਰ ਪਏ ਹੋਏ ਨੇ। ਇਲਾਜ ਕਰਨ ਲਈ ਹਸਪਤਾਲਾਂ ਦੇ ਵਿੱਚ ਹੁਣ ਥਾਂ ਹੀ ਨਹੀਂ ਰਹੀ, ਕਿਉਂਕਿ ਇੰਨੇ ਲੋਕ ਮਰ ਚੁੱਕੇ ਨੇ, ਇੰਨੇ ਲੋਕ ਹਾਲੇ ਵੀ ਮਲਬੇ ਵਿੱਚ ਦੱਬੇ ਹੋਏ ਨੇ, ਇੰਨੇ ਲੋਕ ਇੰਜਰਡ ਹੋ ਚੁੱਕੇ ਨੇ ਕਿ ਹਸਪਤਾਲ ਤੱਕ ਭਰ ਗਏ ਨੇ। ਤਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਹੁ ਮੰਜ਼ਿਲ ਇਮਾਰਤ ਕਿਸ ਤਰੀਕੇ ਦੇ ਨਾਲ ਢਹਿ ਢੇਰੀ ਹੋਈ ਹੈ, ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੜਕ ਤੇ ਖੜੀਆਂ ਗੱਡੀਆਂ ਉਛਲਦੀਆਂ ਹੋਈਆਂ ਦੇਖੀਆਂ ਗਈਆਂ ਤੇ ਜੋ ਇਸ ਭੂਚਾਲ ਦਾ ਵੱਧ ਪ੍ਰਭਾਵ ਮਿਆਂਮਾਰ ਦੇ ਵਿੱਚ ਦੇਖਣ ਨੂੰ ਮਿਲਿਆ। ਭੂਚਾਲ ਦਾ ਐਪਿਕ ਸੈਂਟਰ ਜੋ ਹੈ ਮਿਆਂਮਾਰ ਹੀ ਦੱਸਿਆ ਜਾ ਰਿਹਾ। ਲੋਕਾਂ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਆਖਰ ਹੋ ਕੀ ਗਿਆ। 15-20 ਮੰਜ਼ਲਾ ਇਮਾਰਤਾਂ ਜਿਹੜੀਆਂ ਹੁੰਦੀਆਂ ਨੇ ਉਹ ਵੀ ਢਹਿ ਢੇਰੀ ਹੋ ਗਈਆਂ। ਤਬਾਹੀ ਦੀਆਂ ਇਹ ਤਸਵੀਰਾਂ ਨੇ, ਲੋਕ ਆਪਣਿਆਂ ਨੂੰ ਲੱਭ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਭੂਚਾਲ ਆਇਆ ਲੋਕਾਂ ਨੂੰ ਸਮਝ ਨਹੀਂ ਆਇਆ ਕਿ ਜਾਨ ਬਚਾਉਣ ਲਈ ਕਿਵੇਂ ਭੱਜਿਆ ਜਾਵੇ, ਕਿਉਂਕਿ ਜਿੱਥੇ ਵੀ ਉਹ ਜਾ ਰਹੇ ਸੀ ਹਰ ਪਾਸੇ ਭੂਚਾਲ ਦੇ ਝਟਕੇ ਹੀ ਮਹਿਸੂਸ ਕੀਤੇ ਜਾ ਰਹੇ ਸੀ। 7.7 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਸੀ ਤੇ ਕਿਹਾ ਜਾ ਰਿਹਾ ਕਿ ਮੁੜ ਭੂਚਾਲ ਦੇ ਝਟਕੇ ਮਹਿਸੂਸ ਲਗਾਤਾਰ ਕੀਤੇ ਜਾ ਰਹੇ ਨੇ। ਭਾਰਤ ਦੇ ਵੱਲੋਂ ਰਾਹਤ ਸਮੱਗਰੀ ਵੀ ਭੇਜੀ ਗਈ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਭਾਰਤ ਵੀ ਹੁਣ ਮਿਆਂਮਾਰ ਦੀ ਮਦਦ ਦੇ ਲਈ ਅੱਗੇ ਆਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਾਹਤ ਸਮੱਗਰੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕੁਦਰਤੀ ਪ੍ਰਕੋਪ ਮਿਆਂਮਾਰ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਇਸ ਦੇ ਵਿੱਚ ਹੁਣ ਲੋਕ ਜਿਹੜੇ ਨੇ ਉਹ ਵੀ ਮਦਦ ਦੇ ਲਈ, ਸਥਾਨਕ ਲੋਕ ਵੀ ਆ ਰਹੇ ਨੇ ਅਤੇ ਗੁਆਂਢੀ ਜਿਹੜੇ ਦੇਸ਼ ਨੇ ਉਹ ਵੀ ਹੁਣ ਮਦਦ ਦੇ ਲਈ ਅੱਗੇ ਆ ਰਹੇ ਨੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਾਫੀ ਤਸਵੀਰਾਂ ਹੋ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿੰਨਾ ਖੌਫਨਾਕ ਇਹ ਮੰਜ਼ਰ ਦੇਖਣ ਨੂੰ ਮਿਲਿਆ। ਰੋਟਸ ਦੇ ਮੁਤਾਬਕ ਮਿਆਂਮਾਰ ਦੇ ਸੈਨਿਕ ਸਰਕਾਰ ਦੇ ਵੱਲੋਂ ਦੱਸਿਆ ਗਿਆ ਕਿ ਮਰਨ ਵਾਲਿਆਂ ਦਾ ਜਿਹੜਾ ਇਹ ਅੰਕੜਾ ਹੈ 1000 ਤੋਂ ਪਾਰ ਹੋ ਚੁੱਕਿਆ ਹੈ। 2300 ਲੋਕ ਜਿਹੜੇ ਨੇ ਜ਼ਖਮੀ ਨੇ। ਉਧਰ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੀ ਗੱਲ ਕੀਤੀ ਜਾਵੇ ਤਾਂ ਉਸ ਤੇ ਇੱਕ 30 ਮੰਜ਼ਲਾ ਇਮਾਰਤ ਡਿੱਗੀ, ਜਿਸ ਦੇ ਕਾਰਨ 10 ਲੋਕਾਂ ਦੀ ਮੌਤ ਹੋ ਗਈ ਸੀ। ਤਾਂ ਕੱਲ ਇਹ ਭੂਚਾਲ ਆਇਆ ਸੀ 7.7 ਦੀ ਤੀਬਰਤਾ ਦੇ ਨਾਲ। ਮਿਆਂਮਾਰ ਤੇ ਥਾਈਲੈਂਡ ਦੇ ਵਿੱਚ ਇਹ 200 ਸਾਲ ਦਾ ਸਭ ਤੋਂ ਖਤਰਨਾਕ ਭੂਚਾਲ ਸੀ। ਭਾਰੀ ਤਬਾਹੀ ਦੇ ਚਲਦਿਆਂ ਮਿਆਂਮਾਰ ਦੇ 6 ਸੂਬੇ ਤੇ ਪੂਰੇ ਥਾਈਲੈਂਡ ਦੇ ਵਿੱਚ ਐਮਰਜੈਂਸੀ ਲਗਾ ਦਿੱਤੀ ਗਈ ਹੈ। ਤਾਂ ਤੁਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਸਕਰੀਨ ਤੇ ਦਿਖਾ ਰਹੇ ਹਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। 1000 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਖਦਸ਼ਾ ਜਤਾਇਆ ਜਾ ਰਿਹਾ ਕਿ 10,000 ਲੋਕ ਵੀ ਮੌਤ ਦਾ ਸ਼ਿਕਾਰ ਹੋ ਸਕਦੇ ਨੇ, ਉਹਨਾਂ ਦੀ ਮੌਤ ਹੋ ਸਕਦੀ ਹੈ। ਤਾਂ ਇਸ ਤਰੀਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਕਿਹਾ ਜਾ ਰਿਹਾ ਕਿ ਕਈ ਲੋਕ ਹਾਲੇ ਵੀ ਮਲਬੇ ਦੇ ਵਿੱਚ ਦਬੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਮਾਰਤਾਂ ਢਹਿ ਢੇਰੀ ਹੋ ਗਈਆਂ, ਹਰ ਪਾਸੇ ਤਬਾਹੀ ਦਾ ਇਹ ਮੰਜ਼ਰ ਹੈ। ਰਹਿ ਰਹਿ ਕੇ ਭੂਚਾਲ ਦੇ ਝਟਕੇ ਹਾਲੇ ਵੀ ਮਹਿਸੂਸ ਕੀਤੇ ਜਾ ਰਹੇ ਨੇ। ਵੱਖੋ ਵੱਖਰੀਆਂ ਇਹ ਤਸਵੀਰਾਂ ਨੇ। ਉੱਚੀ ਉੱਚੀ ਇਮਾਰਤਾਂ ਜਿਹੜੀਆਂ ਨੇ, 15-20 ਜੋ ਇਮਾਰਤਾਂ ਹੁੰਦੀਆਂ ਨੇ ਉਹ ਢਹਿ ਢੇਰੀ ਹੋ ਗਈਆਂ। ਮਿਆਂਮਾਰ ਚ ਆਏ ਭੂਚਾਲ ਤੋਂ ਬਾਅਦ ਭਾਰਤ ਅੱਗੇ ਆਇਆ। 15 ਟਨ ਰਾਹਤ ਸਮੱਗਰੀ ਜਿਹੜੀ ਹੈ ਪਹਿਲੀ ਖੇਪ ਉੱਥੇ ਪਹੁੰਚਾਈ ਗਈ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਖੌਫਨਾਕ ਇਹ ਮੰਜ਼ਰ ਹੋਏਗਾ। ਜੋ ਲੋਕ ਉੱਥੇ ਰਹਿ ਰਹੇ ਸੀ ਉਹਨਾਂ ਲਈ ਕਿੰਨਾ ਡਰਾਉਣਾ ਇਹ ਮੰਜ਼ਰ ਹੋਏਗਾ ਕਿ ਉਹ ਆਪਣੀ ਜਾਨ ਬਚਾਉਣ ਲਈ ਜਿੱਧਰ ਵੀ ਭੱਜਣ ਉਹਨਾਂ ਨੂੰ ਰਾਹ ਹੀ ਨਹੀਂ ਮਿਲ ਰਿਹਾ ਸੀ। ਤਾਂ ਮਲਬੇ ਦੇ ਵਿੱਚ ਹਾਲੇ ਵੀ ਲੋਕ ਦਬੇ ਹੋਏ ਨੇ। ਜੋ ਮਿਆਂਮਾਰ ਦੇ ਸਾਬਕਾ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ। ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਕਿਹਾ ਜਾ ਰਿਹਾ ਕਿ ਤੁਸੀਂ ਇੱਕ ਦੂਜੇ ਦੀ ਮਦਦ ਜ਼ਰੂਰ ਕਰੋ। ਥਾਈਲੈਂਡ ਦੇ ਵਿੱਚ ਇੱਕ ਇਮਾਰਤ ਹੈ ਜਿੱਥੇ 10 ਲੋਕਾਂ ਦੀ ਮ੍ਰਿਤਕ ਦੇਹਾਂ ਨੂੰ ਬਾਹਰ ਕੱਢਿਆ ਗਿਆ। ਤਾਂ ਭਿਆਨਕ ਭੂਚਾਲ ਆਇਆ, ਜ਼ਬਰਦਸਤ ਭੂਚਾਲ ਨੇ ਹਰ ਪਾਸੇ ਤਬਾਹੀ ਮਚਾ ਦਿੱਤੀ। ਜੋ ਮਰਨ ਵਾਲਿਆਂ ਦਾ ਅੰਕੜਾ ਕਿਹਾ ਜਾ ਰਿਹਾ ਕਿ 10,000 ਤੋਂ ਜ਼ਿਆਦਾ ਹੋ ਸਕਦਾ ਹੈ। ਇਹ ਜੋ ਸ਼ੰਕਾ ਹੈ ਯੂਨਾਈਟਿਡ ਸਟੇਟ ਜੀਓਲੋਜੀਕਲ ਸਰਵੇ ਨੇ ਦੱਸੀ ਹੈ। ਭੂਚਾਲ ਦੇ ਝਟਕੇ ਥਾਈਲੈਂਡ, ਬੰਗਲਾਦੇਸ਼, ਚੀਨ ਤੇ ਭਾਰਤ ਤੱਕ ਮਹਿਸੂਸ ਕੀਤੇ ਗਏ ਨੇ। ਤਾਂ ਬੀਤੇ ਦਿਨ ਹੀ 7.7 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਆਇਆ ਸੀ, ਜਿਸ ਨੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਭਾਜੜਾਂ ਪੈ ਗਈਆਂ ਸੀ। ਬੀਤੇ ਦਿਨ ਦੀਆਂ ਇਹ ਤਸਵੀਰਾਂ ਨੇ ਜਿੱਥੇ ਸੜਕ ਤੇ ਖੜੀਆਂ ਗੱਡੀਆਂ ਉਛਲਦੀਆਂ ਦਿਖੀਆਂ ਗਈਆਂ ਅਤੇ ਜੋ ਵੱਧ ਪ੍ਰਭਾਵ ਸੀਗਾ ਸਭ ਤੋਂ ਵੱਧ ਮਿਆਂਮਾਰ 'ਚ ਦੇਖਣ ਨੂੰ ਮਿਲਿਆ। ਭੂਚਾਲ ਦਾ ਐਪਿਕ ਸੈਂਟਰ ਮਿਆਂਮਾਰ ਨੂੰ ਹੀ ਦੱਸਿਆ ਗਿਆ। ਤਾਂ ਹੁਣ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਭਿਆਨਕ ਤੇ ਖੌਫਨਾਕ ਇਹ ਮੰਜ਼ਰ ਕੈਮਰਿਆਂ ਦੇ ਵਿੱਚ ਕੈਦ ਹੋਇਆ ਹੈ।